ਬਾਦਲ ਉਹਦੇ ਬਾਰੇ ਬਹੁਤ ਉੱਚੀ ਉੱਚੀ ਕਹਿ ਰਿਹਾ ਵੀ ਧਰਮੀ ਫੌਜੀ, ਧਰਮੀ ਫੌਜੀ ਪਰਿਵਾਰ ਅਸੀਂ ਸਤਿਕਾਰ ਕਰਦੇ ਹਾਂ, ਪਰ ਦੂਜੇ ਪਰਿਵਾਰ ਬਾਰੇ ਵੀ ਸੁਖਬੀਰ ਬਾਦਲ ਦੱਸੇ ਨਾ ਵੀ ਬਾਠ ਪਰਿਵਾਰ ਕੌਣ ਆ। ਕੀ ਤੁਸੀਂ ਗੈਂਗਸਟਰਾਂ ਦੇ ਪਰਿਵਾਰਾਂ ਨੂੰ ਟਿਕਟਾਂ ਦਿੰਦੇ ਹੋ? ਕੀ ਤੁਹਾਡਾ ਇਹ ਮੰਨਿਆ ਹੋਇਆ ਵੀ ਗੈਂਗਸਟਰਾਂ ਨੂੰ ਪੰਜਾਬ ਦੇ ਉੱਤੇ ਕਬਜ਼ਾ ਕਰਾਉਣਾ, ਇਹ ਯਾਰਾਨੇ ਪਾਲ ਰਹੇ ਹੋ, ਕਿਉਂਕਿ ਪੈਦਾ ਹੀ ਤੁਹਾਡੇ ਕਰੇ ਹੋਏ ਸੀ। ਜੇ ਸੁਖਬੀਰ ਸਿੰਘ ਟਿਕਟ ਦੇਣੀ ਸੀ ਤਾਂ ਇਸ ਮੱਚਦੀ ਅੱਗ 'ਚ ਉਸ ਪਰਿਵਾਰ ਨੂੰ ਕਾਹਤੇ ਝੋਕਣਾ ਸੀ? ਤੇਰਾ ਬਾਪੂ ਦਿੰਦਾ ਸਤਾਨਵੇਂ 'ਚ ਟਿਕਟ, ਜਦੋਂ ਅਕਾਲੀ ਦਲ ਬਾਦਲ ਦੀ ਲਹਿਰ ਚੱਲੀ ਸੀ, ਇੱਕ ਵੀ ਧਰਮੀ ਪਰਿਵਾਰ ਨੂੰ ਟਿਕਟ ਦਿੱਤੀ?
ਗੜਗੱਜ ਸਾਹਿਬ ਦੀ ਪਿਛਲੇ ਦਿਨੀ ਸਟੇਟਮੈਂਟ ਆਈ, ਉਹ ਕਹਿੰਦੇ ਨੇ ਕਿ ਪੰਥ ਦੇ ਉਮੀਦਵਾਰ ਆ ਤੇ ਪੰਥ ਦਾ ਫਰਜ਼ ਬਣਦਾ ਕਿ ਬੀਬੀ ਦੇ ਨਾਲ ਖੜਨ, ਮੋਢੇ ਨਾਲ ਮੋਢਾ ਲਾ ਕੇ।
ਉਹ ਪਤਾ ਹੀ ਹੈ ਜੀ, ਜਿਹੜੇ ਜਥੇਦਾਰ ਨੂੰ ਰਾਤ ਨੂੰ ਚੋਰੀ ਛਿਪੇ ਕੰਧ ਟਪਾ ਕੇ ਪੱਗ ਦਿੱਤੀ ਹੋਵੇ, ਸੁਖਬੀਰ ਬਾਦਲ ਦੇ ਸਾਨ ਬਹੁਤ ਨੇ ਗੜਗੱਜ ਉੱਤੇ। ਜਥੇਦਾਰ ਗੜਗੱਜ ਕਿਉਂ ਨਾ ਬੋਲੇ ਬਈ? ਜਥੇਦਾਰ ਗੜਗੱਜ ਨੂੰ ਕੌਮ ਜਥੇਦਾਰ ਹੀ ਨਹੀਂ ਮੰਨਦੀ ਅਸਲ ਵਿੱਚ ਤਾਂ। ਜੇ ਉਹ ਹੈਗਾ ਵੀ ਆ ਜਥੇਦਾਰ ਤਾਂ ਉਹਨੂੰ ਆਪਣੀ ਮਾਣ ਮਰਯਾਦਾ ਕਾਇਮ ਰੱਖਣੀ ਚਾਹੀਦੀ ਆ। ਪੰਥ ਕੱਲਾ ਸੁਖਬੀਰ ਬਾਦਲ ਨਹੀਂ ਤੇ ਪੰਥ ਨਾ ਇਹੀ ਜਥੇਦਾਰ ਗੜਗੱਜ ਪਹਿਲਾਂ ਕਹਿੰਦਾ ਰਿਹਾ ਚੰਡੀਗੜ੍ਹ ਦੀਆਂ ਕਥਾਵਾਚਕ ਸਟੇਜਾਂ ਦੇ ਉੱਤੇ ਬੋਲਦਾ ਬੋਲਦਾ ਵੀ ਇਹਨਾਂ ਨੇ ਪੰਥ ਦਾ ਬੇੜਾ ਬਿਠਾਤਾ, ਤੁਸੀਂ ਕੱਢ ਕੇ ਦੇਖ ਲਓ। ਰਾਜਾ ਵੜਿੰਗ ਮੈਨੂੰ ਐ ਲੱਗਦਾ ਜਿਵੇਂ ਕਾਂਗਰਸ ਦੀ ਬੇੜੀ ਡੁਬੋਣ ਲਈ ਆਇਆ ਹੋਵੇ ਔਰ ਇਸ ਨੇ ਮੰਨ ਲਿਆ ਹੋਵੇ ਕਿ ਹੁਣ ਸੰਦੀਪ ਸਿੰਘ ਸਨੀ ਦੇ ਭਰਾ ਨੇ ਜਿੱਤ ਜਾਣਾ, ਇਸ ਕਰਕੇ ਉਹ ਕਾਂਗਰਸ ਦੀਆਂ ਜਿਹੜੀਆਂ ਵੋਟਾਂ ਨੇ ਨਾ ਉਹਨਾਂ ਨੂੰ ਝਾੜੂ ਵੱਲ ਕਨਵਰਟ ਕਰਨ ਦੇ ਲਈ ਭਰਮ ਜਿਹਾ ਪੈਦਾ ਕਰ ਰਿਹਾ। ਰਾਜੇ ਵੜਿੰਗ ਦੀ ਅਕਾਲੀਆਂ ਦੇ ਨਾਲ, ਬਾਦਲ ਕਿਆਂ ਨਾਲ ਆਂਢ ਸਾਂਢ ਆ ਤੇ ਭਗਵੰਤ ਮਾਨ ਨੇ ਉਹਨੂੰ ਬਚਾਇਆ ਹੋਇਆ, ਉਹ ਉਹਦੀ ਲਗਾਮ ਭਗਵੰਤ ਮਾਨ ਦੇ ਹੱਥ ਆ।
ਬੀਬੀ ਖਾਲੜਾ ਵਾਲੀ ਗਲਤੀ ਹੋਈ ਸੀ ਮਾਝੇ ਵਾਲਿਆਂ ਤੋਂ, ਲੱਗਦਾ ਕਿ ਹੁਣ ਤਾਂ ਨਹੀਂ ਉਹ ਗਲਤੀ ਦੁਹਰਾਈ ਜਾਊਗੀ?
ਨਹੀਂ, ਉਹ ਗਲਤੀ ਨਹੀਂ ਸੀ। ਜਿੱਥੇ ਵੀ ਕੋਈ ਧਰਮ ਦਾ ਬੰਦਾ ਖੜੂਗਾ, ਜਿੱਥੇ ਵੀ ਕੋਈ ਕੁਰਬਾਨੀ ਵਾਲਾ ਪਰਿਵਾਰ ਖੜੂਗਾ, ਉੱਥੇ ਏਜੰਸੀਆਂ ਸੁਖਬੀਰ ਸਿੰਘ ਬਾਦਲ ਨੂੰ ਵਰਤਦੀਆਂ ਨੇ, ਕਿਉਂਕਿ ਇਹ ਤੋਂ ਵਧੀਆ ਉਹਨਾਂ ਦੇ ਕੰਮ ਦਾ ਬੰਦਾ ਕੋਈ ਹੈ ਹੀ ਨਹੀਂ।
ਤਰਨ ਤਾਰਨ ਜਿਮਣੀ ਚੋਣ ਦੇ ਵਿੱਚ ਭਾਈ ਮਨਦੀਪ ਸਿੰਘ ਖਾਲਸਾ ਪੰਥ ਦੇ ਸਾਂਝੇ ਉਮੀਦਵਾਰ ਨੇ, ਤਾਂ ਇਸੇ ਨੂੰ ਲੈ ਕੇ ਬਹੁਤ ਸਾਰੀਆਂ ਕਿਆਸਰਾਈਆਂ ਭਵਿੱਖ ਦੀਆਂ ਨੇ ਔਰ ਖਾਸ ਤੌਰ ਤੇ ਜਿਹੜੇ ਗਰਾਊਂਡ ਦੇ ਹਾਲਾਤ ਹੈ ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਰਪਾਲੋਂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਪਾਲੋਂ ਸਾਹਿਬ, ਲਗਾਤਾਰ ਕਈ ਦਿਨਾਂ ਤੋਂ, ਕਈ ਮਹੀਨਿਆਂ ਤੋਂ ਗਰਾਊਂਡ ਤੇ ਜਾ ਕੇ ਤੁਸੀਂ ਵਿਚਰ ਰਹੇ ਹੋ, ਮਾਝੇ ਦੇ ਲੋਕਾਂ ਨੂੰ ਮਿਲ ਰਹੇ ਹੋ, ਤਰਨਤਾਰਨ ਦੇ ਖੇਤਰ ਦੇ ਵਿੱਚ ਜਿਹੜੇ ਲੋਕ ਆਉਂਦੇ ਆ ਤਾਂ ਜਦੋਂ ਉਹਨਾਂ ਲੋਕਾਂ ਦੇ ਨਾਲ ਵਾਰਤਾਲਾਪ ਹੁੰਦਾ ਹੈ, ਕੀ ਭਾਵਨਾਵਾਂ ਨੇ ਲੋਕਾਂ ਦੀਆਂ ਸਭ ਤੋਂ ਪਹਿਲਾਂ ਭਾਈ ਮਨਦੀਪ ਸਿੰਘ ਨੂੰ ਲੈ ਕੇ?
ਲੋਕ ਇਹ ਕਹਿ ਰਹੇ ਨੇ ਕਿ ਬਹੁਤ ਲੰਬੇ ਸਮੇਂ ਤੋਂ ਬਾਅਦ ਇੱਥੋਂ ਦੇ ਲੋਕਾਂ ਨੂੰ ਇੱਕ ਕਿਰਦਾਰ ਵਾਲਾ, ਇੱਕ ਸਿਧਾਂਤਕ ਉਮੀਦਵਾਰ ਮਿਲਿਆ, ਕਿਉਂਕਿ ਜ਼ਿਆਦਾਤਰ ਇੱਥੋਂ ਹਰਮੀਤ ਸਿੰਘ ਸੰਧੂ ਨੇ ਅਗਵਾਈ ਕਰੀ ਆ ਤੇ ਉਹਦੇ ਬਾਰੇ ਲੋਕ ਜਾਣਦੇ ਸੀ ਕਿਵੇਂ ਨਸ਼ੇ ਦਾ ਵਪਾਰ ਕਰਿਆ, ਕੀ ਕੁਛ ਹੋਇਆ। ਇਸ ਕਰਕੇ ਲੋਕਾਂ 'ਚ ਇੱਕ ਵੱਖਰੇ ਜਿਹੇ ਕਿਸਮ ਦੀ ਖੁਸ਼ੀ ਆ ਕਿ ਇਸ ਪੰਥਕ ਸੀਟ ਨੂੰ ਪਹਿਲੀ ਵਾਰ ਕਿਸੇ ਪੰਥਕ ਪਰਿਵਾਰ 'ਚੋਂ ਪੰਥਕ ਸੋਚ ਰੱਖਣ ਵਾਲਾ ਉਮੀਦਵਾਰ ਮਿਲਿਆ।
ਜਿਹੜਾ ਐਕਸ਼ਨ ਭਾਈ ਸੰਦੀਪ ਸਿੰਘ ਸੰਨੀ ਨੇ ਕੀਤਾ, ਉਸ ਐਕਸ਼ਨ ਦੇ ਜੇ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਜੋ ਕੁਝ ਸੂਬੇ ਨੇ ਕੀਤਾ ਇਸੇ ਇਲਾਕੇ ਦੇ ਵਿੱਚ, ਬਹੁਤ ਸਾਰੇ ਲੋਕ ਪੀੜਤ ਨੇ ਉਹਦੇ ਤਸ਼ੱਦਦ ਤੋਂ, ਉਹਦੇ ਬਾਰੇ ਵੀ ਜਾਣਕਾਰੀ ਰੱਖਦੇ ਨੇ ਲੋਕ। ਸੰਦੀਪ ਸਿੰਘ ਸਨੀ ਨੇ ਜਿਹੜਾ ਐਕਸ਼ਨ ਕੀਤਾ ਬਿਲਕੁਲ ਸਹੀ ਹੈ।
ਬਿਲਕੁਲ ਜੀ, ਉਹ ਜਿਹੜੇ ਪਰਿਵਾਰ ਨੇ ਜਿਨ੍ਹਾਂ ਦੇ ਘਰਾਂ ਦੇ ਘਰ ਉਜਾੜ ਕੇ ਰੱਖਤੇ, ਜਿਹੜੇ ਲੋਕ ਮਾਰੇ ਗਏ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਮਾਰੇ ਗਏ, ਜਿਨ੍ਹਾਂ ਦੇ ਘਰਾਂ ਦੇ ਚਿਰਾਗ ਬੁਝਾ ਤੇ, ਉਹ ਲੋਕ ਤਾਂ ਜਾਣਦੇ ਨੇ ਵੀ ਉਹ ਸੂਬਾ, ਕਿਉਂਕਿ ਲੋਕ ਉਹਨਾਂ ਦੇ ਖਿਲਾਫ ਬਹੁਤ ਲੰਬੀ ਲੜਾਈ ਲੜ ਰਹੇ ਸੀ, ਅਦਾਲਤੀ ਲੜਾਈ ਲੜ ਰਹੇ ਸੀ। ਇਸ ਕਰਕੇ ਇੱਥੋਂ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਕਿ ਸੰਦੀਪ ਸਿੰਘ ਸਨੀ ਉਹ ਇਨਸਾਨ ਆ ਜਿਸ ਨੇ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦਿਆਂ ਹੋਇਆਂ ਉਸ ਘਟਨਾ ਨੂੰ ਅੰਜਾਮ ਦਿੱਤਾ।
ਤੁਸੀਂ ਖਾਸ ਤੌਰ ਤੇ ਜਦੋਂ ਭਾਈ ਸੰਦੀਪ ਸਿੰਘ ਸਨੀ ਦੀ ਸ਼ਖਸੀਅਤ ਨੂੰ ਡਿਫਾਈਨ ਕੀਤਾ ਜਾਂਦਾ ਹੈ ਜਾਂ ਅੰਮ੍ਰਿਤਪਾਲ ਸਿੰਘ ਨੂੰ ਡਿਫਾਈਨ ਕਰਦੇ ਹੋ, ਬੜਾ ਬੜਾ ਇੱਕ ਪੀਸਫੁਲੀ ਵੇ ਦੇ ਨਾਲ ਕਰਦੇ ਹੋ, ਪਰ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਵੱਖ-ਵੱਖ ਨੁਮਾਇੰਦੇ ਨੇ, ਜੇ ਉਹ ਰਾਜਾ ਵੜਿੰਗ ਹੋਣ, ਉਹ ਜਿਸ ਤਰੀਕੇ ਦੇ ਟੈਗ ਮੱਥੇ ਤੇ ਲਾ ਕੇ ਗਏ ਇਹਨਾਂ ਨੌਜਵਾਨਾਂ ਦੇ ਜਾਂ ਜਿਹੜੇ ਪੰਥ ਦੇ ਉਮੀਦਵਾਰ ਨੇ, ਇਸ ਚੀਜ਼ ਦੇ ਨਾਲ ਸਹਿਮਤ ਹੋ ਤੁਸੀਂ ਕਿ ਜਾਂ ਇਸ ਚੀਜ਼ ਬਾਰੇ ਕੀ ਸੁਝਾਅ ਰੱਖਦੇ ਹੋ?
ਨਹੀਂ, ਰਾਜਾ ਵੜਿੰਗ ਤਾਂ ਮੈਂ ਕਹਿੰਦਾ ਸਮਝਦਾ ਉਹ ਤਾਂ ਸਿਆਸੀ ਤੇ ਸਮਾਜਿਕ ਉਹਦੇ ਕੋਲ ਸੋਚ ਘੱਟ ਆ, ਉਹਨੂੰ ਆਪਣਾ ਇਲਾਜ ਲੂਜ ਕਰਾਉਣਾ ਚਾਹੀਦਾ। ਸੰਦੀਪ ਸਨੀ ਜਾਂ ਅੰਮ੍ਰਿਤਪਾਲ ਬਾਰੇ ਉਹਦੀ ਸੋਚ ਕੀ ਆ, ਉਹ ਤਾਂ ਗੱਲ ਬਾਅਦ ਦੀ ਆ। ਉਹਦੀ ਆਪਣੀ ਪਾਰਟੀ ਬਾਰੇ ਕੀ ਸੋਚ ਆ, ਉਹ ਤਾਂ ਆਪਣੇ ਜਿਹੜੇ ਅੱਠ ਵਾਰ ਦੇ ਐਮਪੀ ਨੇ, ਗ੍ਰਹਿ ਮੰਤਰੀ ਰਹਿ ਗਏ, ਉਹਨਾਂ ਨੂੰ ਸਾਂਝੀ ਸੀਰੀ ਦੱਸਦਾ, ਕਾਲੇ ਜੇ ਰੰਗ ਦੇ ਦੱਸਦਾ। ਇਸ ਕਰਕੇ ਉਹਦੇ ਅੰਦਰ ਜਾਤੀ ਤਕੱਬਰ ਵੀ ਆ, ਉਹਦੇ ਅੰਦਰ ਸਿੱਖੀ ਪ੍ਰਤੀ ਵੀ ਜ਼ਹਿਰ ਆ। ਉਹ ਵਾਰ-ਵਾਰ ਉਗਲਦਾ, ਕਦੇ ਖਾਲਿਸਤਾਨ ਬਾਰੇ ਕਹਿੰਦਾ, ਕਦੇ ਸ਼ਡਿਊਲ ਕਾਸਟਾਂ ਦੇ ਖਿਲਾਫ ਬੋਲਦਾ। ਇਸ ਕਰਕੇ ਰਾਜਾ ਵੜਿੰਗ ਮੈਨੂੰ ਐਂ ਸਮਝਦਾ ਲੱਗਦਾ ਜਿਵੇਂ ਕਾਂਗਰਸ ਦੀ ਬੇੜੀ ਡੁਬੋਣ ਲਈ ਆਇਆ ਹੋਵੇ ਔਰ ਇਸ ਨੇ ਮੰਨ ਲਿਆ ਹੋਵੇ ਕਿ ਹੁਣ ਸੰਦੀਪ ਸਿੰਘ ਸਨੀ ਦੇ ਭਰਾ ਨੇ ਜਿੱਤ ਜਾਣਾ। ਇਸ ਕਰਕੇ ਉਹ ਕਾਂਗਰਸ ਦੀਆਂ ਜਿਹੜੀਆਂ ਵੋਟਾਂ ਨੇ ਨਾ, ਉਹਨਾਂ ਨੂੰ ਝਾੜੂ ਵੱਲ ਕਨਵਰਟ ਕਰਨ ਦੇ ਲਈ ਭਰਮ ਜਿਹਾ ਪੈਦਾ ਕਰ ਰਿਹਾ। ਆਪ ਤਾਂ ਉਹ ਹਾਰ ਗਏ, ਕਾਂਗਰਸ ਦਾ ਮੁਕਾਬਲੇ 'ਚ ਹੀ ਨਹੀਂ, ਕਾਂਗਰਸ ਵਜੂਦ ਖਤਮ ਆ ਕਾਂਗਰਸ ਦਾ, ਕਾਂਗਰਸ ਦੌੜ ਚੋਂ ਬਾਹਰ ਆ। ਹੁਣ ਸੰਦੀਪ ਸਨੀ ਦਾ ਰਸਤਾ ਰੋਕਣ ਦੇ ਲਈ, ਭਾਈ ਮਨਦੀਪ ਸਿੰਘ ਦਾ ਰਸਤਾ ਰੋਕਣ ਦੇ ਲਈ ਉਹ ਇਹੋ ਜਿਹੇ ਗਲਤ ਬਿਆਨਬਾਜ਼ੀ ਔਰ ਸਿਧਾਂਤਕ ਤੌਰ ਤੇ ਗਿਰੀ ਹੋਈ ਬਿਆਨਬਾਜ਼ੀ ਕਰ ਰਿਹਾ।
ਲੱਗਦਾ ਨਹੀਂ ਕਿ ਜਿੰਨੀ ਕਿ ਛਵੀ ਬਣੀ ਹੋਈ ਸੀਗੀ ਕਾਂਗਰਸ ਦੇ ਜਿਹੜੇ ਕੈਂਡੀਡੇਟ ਨੇ ਤਰਨਤਾਰਨ ਤੋਂ ਬੁਰਜ ਸਾਹਿਬ, ਉਹਨਾਂ ਦੀ ਜਿਹੜੀ ਬਣੀ ਹੋਈ ਛਵੀ ਨੂੰ ਵੀ ਵਿਗਾੜ ਦਿੱਤਾ ਗਿਆ ਫਿਰ ਅਜਿਹੇ ਅਊਲ ਜਲੂਲ ਬਿਆਨਾਂ ਦੇ ਨਾਲ?
ਨਹੀਂ, ਕਾਂਗਰਸ ਦਾ ਗਰੁੱਪਬਾਜ਼ੀ ਆ, ਅਸਲ ਵਿੱਚ ਉਹ ਰਾਜੇ ਵੜਿੰਗ ਦਾ ਉਮੀਦਵਾਰ ਹੀ ਨਹੀਂ। ਰਾਜੇ ਵੜਿੰਗ ਨੂੰ ਮੱਲੋ ਮੱਲੀ ਉਹਨੂੰ ਆਪਣਾ ਉਮੀਦਵਾਰ ਮੰਨਣਾ ਪਿਆ। ਉਹ ਉਮੀਦਵਾਰ ਆ ਪ੍ਰਤਾਪ ਸਿੰਘ ਬਾਜਵੇ ਦਾ, ਤੇ ਰਾਜਾ ਵੜਿੰਗ ਚਾਹੁੰਦਾ ਸੀ ਵੀ ਕਿਵੇਂ ਨਾ ਕਿਵੇਂ ਉਹਨੂੰ ਮੁਕਾਬਲੇ 'ਚ ਬਾਹਰ ਕੀਤਾ ਜਾਵੇ, ਕਿਉਂਕਿ ਰਾਜੇ ਵੜਿੰਗ ਦੀ ਅਕਾਲੀਆਂ ਦੇ ਨਾਲ, ਬਾਦਲਕਿਆਂ ਨਾਲ ਆਂਢ ਸਾਂਢ ਆ ਤੇ ਭਗਵੰਤ ਮਾਨ ਨੇ ਉਹਨੂੰ ਬਚਾਇਆ ਹੋਇਆ। ਤੁਹਾਨੂੰ ਪਤਾ ਕਿੱਡਾ ਟਰਾਂਸਪੋਰਟ ਦਾ ਪਿੱਛੇ ਜੇ ਬਹੁਤ ਰੌਲਾ ਪਿਆ ਸੀ ਘਪਲਿਆਂ ਦਾ, ਉਹ ਉਹਦੀ ਲਗਾਮ ਭਗਵੰਤ ਮਾਨ ਦੇ ਹੱਥ ਆ। ਰਾਜੇ ਵੜਿੰਗ ਦੀਆਂ ਲਗਾਮਾਂ ਭਗਵੰਤ ਮਾਨ ਦੇ ਹੱਥ ਨੇ, ਉਹ ਜਿਵੇਂ ਬੁਲਾਉਂਦਾ ਉੱਕਣੀ ਬੋਲੀ ਜਾਂਦਾ। ਕਾਂਗਰਸ ਨੂੰ ਵੀ ਉਹਨੇ ਡਬੋਤਾ, ਤੇ ਇਸ ਕਰਕੇ ਉਹਦੇ ਬਿਆਨਾਂ ਦਾ ਸਾਡੇ ਉੱਤੇ ਕੋਈ ਅਸਰ ਨਹੀਂ, ਕਿਉਂਕਿ ਉਹ ਮੁਕਾਬਲੇ ਚੋਂ ਬਾਹਰ ਨੇ।
ਜੇ ਦੂਜੇ ਪਾਸੇ ਗੱਲ ਕਰੀਏ ਅਕਾਲੀ ਦਲ ਤੋਂ ਜਿਹੜੇ ਬੀਬੀ ਨੂੰ ਚੋਣ ਅਖਾੜੇ ਦੇ ਵਿੱਚ ਉਤਾਰਿਆ ਹੋਇਆ, ਤਾਂ ਧਰਮੀ ਫੌਜੀ ਦਾ ਨਾਮ ਉਸ ਬੀਬੀ ਦੇ ਨਾਲ ਜੋੜਿਆ ਗਿਆ ਕਿ ਧਰਮੀ ਫੌਜੀ ਦੇ ਪਰਿਵਾਰ ਦੇ ਵਿੱਚੋਂ ਨੇ, ਪਰ ਦੂਜੇ ਪਾਸੇ ਕੋਈ ਧਰਮੀ ਫੌਜੀ ਵੀ ਸਾਹਮਣੇ ਆ ਗਏ, ਉਹ ਕਹਿੰਦੇ ਕਿ ਧਰਮੀ ਫੌਜੀਆਂ ਦੇ ਨਾਲ ਇਸ ਪਰਿਵਾਰ ਦਾ ਕੋਈ ਲੈਣ ਦੇਣ ਨਹੀਂ। ਇਦਾਂ ਦੀ ਕੋਈ ਗੱਲ ਜਾਪਦੀ ਹੈ ਤੁਹਾਨੂੰ?
ਨਹੀਂ, ਮੈਂ ਇਹ ਕਹਿਣਾ ਉਹ ਧਰਮੀ ਫੌਜੀ ਪਰਿਵਾਰ ਚੋਂ ਆ। ਸੁਖਬੀਰ ਸਿੰਘ ਬਾਦਲ ਉਹਦੇ ਬਾਰੇ ਬਹੁਤ ਉੱਚੀ ਉੱਚੀ ਕਹਿ ਰਿਹਾ ਵੀ ਧਰਮੀ ਫੌਜੀ, ਧਰਮੀ ਫੌਜੀ ਪਰਿਵਾਰ ਅਸੀਂ ਸਤਿਕਾਰ ਕਰਦੇ ਹਾਂ, ਪਰ ਦੂਜੇ ਪਰਿਵਾਰ ਬਾਰੇ ਵੀ ਸੁਖਬੀਰ ਬਾਦਲ ਦੱਸੇ ਨਾ ਵੀ ਬਾਠ ਪਰਿਵਾਰ ਕੌਣ ਆ। ਧਰਮੀ ਫੌਜੀ ਬਾਰੇ ਤਾਂ ਦੱਸੀ ਜਾ ਰਿਹਾ, ਇਹ ਵੀ ਦੱਸੇ ਉਹ ਬਾਠ ਕੌਣ ਆ। ਕੀ ਤੁਸੀਂ ਗੈਂਗਸਟਰਾਂ ਦੇ ਪਰਿਵਾਰਾਂ ਨੂੰ ਟਿਕਟਾਂ ਦਿੰਦੇ ਹੋ? ਕੀ ਤੁਹਾਡਾ ਇਹ ਮੰਨਿਆ ਹੋਇਆ ਵੀ ਗੈਂਗਸਟਰਾਂ ਨੂੰ ਪੰਜਾਬ ਦੇ ਉੱਤੇ ਕਬਜ਼ਾ ਕਰਾਉਣਾ, ਇਹ ਯਾਰਾਨੇ ਪਾਲ ਰਹੇ ਹੋ? ਕਿਉਂਕਿ ਪੈਦਾ ਹੀ ਤੁਹਾਡੇ ਕਰੇ ਹੋਏ ਸੀ। ਰਹਿ ਗਈ ਧਰਮੀ ਪਰਿਵਾਰ ਦੀ ਗੱਲ, ਜੇ ਸੁਖਬੀਰ ਸਿੰਘ ਟਿਕਟ ਦੇਣੀ ਸੀ ਤਾਂ ਇਸ ਮੱਚਦੀ ਅੱਗ 'ਚ ਉਸ ਪਰਿਵਾਰ ਨੂੰ ਕਾਹਤੇ ਝੋਕਣਾ ਸੀ? ਤੇਰਾ ਬਾਪੂ ਦਿੰਦਾ ਸਤਾਨਵੇਂ 'ਚ ਟਿਕਟ, ਜਦੋਂ ਅਕਾਲੀ ਦਲ ਬਾਦਲ ਦੀ ਲਹਿਰ ਚੱਲੀ ਸੀ, ਇੱਕ ਵੀ ਧਰਮੀ ਪਰਿਵਾਰ ਨੂੰ ਟਿਕਟ ਦਿੱਤੀ? ਤੁਸੀਂ ਦਿੰਦੇ ਦੋ ਹਜ਼ਾਰ ਬਾਰਾਂ 'ਚ ਟਿਕਟ, ਜਦੋਂ ਤੁਸੀਂ ਦੁਬਾਰਾ ਰਿਪੀਟ ਕਰੀ, ਉਦੋਂ ਤਾਂ ਤੁਹਾਨੂੰ ਧਰਮੀ ਫੌਜੀ ਚੇਤੇ, ਉਦੋਂ ਵੀ ਧਰਮੀ ਫੌਜੀ ਇੱਥੇ ਸੀ, ਉਦੋਂ ਕਿਹੜਾ ਧਰਮੀ ਫੌਜੀ ਕਿਤੇ ਗਏ ਹੋਏ ਸੀ? ਇਸ ਕਰਕੇ ਇਹ ਡਰਾਮੇ ਨੇ। ਉਦੋਂ ਤਾਂ ਡਰੱਗ ਦੇ ਸਮਗਲਰਾਂ ਨੂੰ ਟਿਕਟਾਂ ਦਿੰਦੇ ਰਹੇ, ਉਦੋਂ ਤਾਂ ਉਹ ਗੈਂਗਸਟਰਾਂ ਨੂੰ ਟਿਕਟਾਂ ਦਿੰਦੇ ਰਹੇ, ਤੇ ਹੁਣ ਜਦੋਂ ਪੱਲੇ ਕੱਖ ਨਹੀਂ ਰਹਿ ਗਿਆ, ਕਹਿੰਦੇ ਮੁੱਕ ਗਏ ਘੜੇ ਚੋਂ ਦਾਣੇ ਬਣ ਗਏ ਸਿਵ ਸਵੀਏ। ਇਸ ਕਰਕੇ ਹੁਣ ਤਾਂ ਪੱਲੇ ਹੀ ਕੱਖ ਨਹੀਂ ਰਿਹਾ, ਹੁਣ ਤਾਂ ਬਾਟੇ ਵਾਂਗ ਮਾਂਜੇ ਗਏ, ਹੈ ਹੀ ਪੱਲੇ ਕੱਖ ਨਹੀਂ। ਹੁਣ ਜਿਹਨੂੰ ਮਰਜ਼ੀ ਖੜਾਈ ਜਾਣ, ਹੁਣ ਤਾਂ ਗੱਲਾਂ ਨੇ ਜਿੰਨੀਆਂ ਮਰਜ਼ੀ ਕਰ ਲੈਣ। ਉਹ ਦਿਲ ਬਹਿਲਾਨੇ ਕੋ ਗਾਲਬ ਖਿਆਲ ਅੱਛਾ ਹੈ, ਚੰਗੀਆਂ ਗੱਲਾਂ ਨੇ, ਕਰੀ ਜਾਣ ਦੋ, ਲੋਕ ਸਮਝਦੇ ਨੇ ਇਹਦੇ ਬਾਰੇ।
ਜਥੇਦਾਰਾਂ ਬਾਰੇ ਕਿਹਾ ਜਾਂਦਾ ਕਿ ਜਿਹੜੇ ਜਥੇਦਾਰ ਨੇ ਪੂਰੀ ਕੌਮ ਦੇ ਸਾਂਝੇ ਹੁੰਦੇ ਆ, ਤੇ ਜਥੇਦਾਰ ਸਾਹਿਬ ਦੀ, ਗੜਗੱਜ ਸਾਹਿਬ ਦੀ ਪਿਛਲੇ ਦਿਨੀ ਸਟੇਟਮੈਂਟ ਆਈ, ਉਹ ਕਹਿੰਦੇ ਨੇ ਕਿ ਪੰਥ ਦੇ ਉਮੀਦਵਾਰ ਆ ਤੇ ਪੰਥ ਦਾ ਫਰਜ਼ ਬਣਦਾ ਕਿ ਬੀਬੀ ਦੇ ਨਾਲ ਖੜਨ, ਮੋਢੇ ਨਾਲ ਮੋਢਾ ਲਾ ਕੇ।
ਉਹ ਪਤਾ ਹੀ ਹੈ ਜੀ, ਜਿਹੜੇ ਜਥੇਦਾਰ ਨੂੰ ਰਾਤ ਨੂੰ ਚੋਰੀ ਛਿਪੇ ਕੰਧ ਟਪਾ ਕੇ ਪੱਗ ਦਿੱਤੀ ਹੋਵੇ, ਸੁਖਬੀਰ ਬਾਦਲ ਦੇ ਸਾਨ ਬਹੁਤ ਨੇ ਗੜਗੱਜ ਉੱਤੇ। ਜਥੇਦਾਰ ਗੜਗੱਜ ਕਿਉਂ ਨਾ ਬੋਲੇ ਬਈ? ਜਿਸ ਬੰਦੇ ਨੂੰ ਰਾਤ ਨੂੰ ਕੰਧਾਂ ਟਪਾ ਕੇ ਹਨੇਰੇ 'ਚ ਪੱਗ ਦਿੱਤੀ ਹੋਵੇ ਤੇ ਬਾਅਦ 'ਚ ਫੇਰ ਦਸਤਾਰਬੰਦੀ ਕਰਾਈ ਹੋਵੇ ਮਿੰਨਤਾਂ ਤਰਲੇ ਕਰਕੇ ਲੋਕਾਂ ਦੇ ਨਾਲ, ਤੇ ਅਗਲਾ ਸਾਨ ਤਾਂ ਪਾਲੂਗਾ ਹੀ ਨਾ। ਮੇਰੇ ਉੱਤੇ ਵੀ ਕਿਸੇ ਦਾ ਸਾਨ ਹੋਵੇ, ਜਥੇਦਾਰ ਗੜਗੱਜ ਉੱਤੇ ਬਾਦਲ ਦੇ ਸਾਨ ਨੇ ਤੇ ਸਾਧਨਾਂ ਦੇ ਥੱਲੇ ਉਹ ਜੋ ਮਰਜ਼ੀ ਬੋਲੀ ਜਾਵੇ, ਉਹਦਾ ਤਾਂ ਜਥੇਦਾਰ ਗੜਗੱਜ ਨੂੰ ਕੌਮ ਜਥੇਦਾਰ ਹੀ ਨਹੀਂ ਮੰਨਦੀ ਅਸਲ ਵਿੱਚ ਤਾਂ। ਤੇ ਹੈ ਜੇ ਉਹ ਹੈਗਾ ਵੀ ਹੈ ਜਥੇਦਾਰ ਤਾਂ ਉਹਨੂੰ ਆਪਣੀ ਮਾਣ ਮਰਯਾਦਾ ਕਾਇਮ ਰੱਖਣੀ ਚਾਹੀਦੀ ਆ। ਪੰਥ ਕੱਲਾ ਸੁਖਬੀਰ ਬਾਦਲ ਨਹੀਂ, ਤੇ ਪੰਥ ਨਾ ਇਹੀ ਜਥੇਦਾਰ ਗੜਗੱਜ ਪਹਿਲਾਂ ਕਹਿੰਦਾ ਰਿਹਾ ਚੰਡੀਗੜ੍ਹ ਦੀਆਂ ਕਥਾਵਾਚਕ ਸਟੇਜਾਂ ਦੇ ਉੱਤੇ ਬੋਲਦਾ ਬੋਲਦਾ ਵੀ ਇਹਨਾਂ ਨੇ ਪੰਥ ਦਾ ਬੇੜਾ ਬਿਠਾਤਾ, ਤੁਸੀਂ ਕੱਢ ਕੇ ਦੇਖ ਲਓ। ਤੇ ਹੁਣ ਹੁਣ ਜਥੇਦਾਰ ਨੇ ਪਤਾ ਨਹੀਂ ਉਹਨਾਂ ਨੂੰ ਦੁਬਾਰਾ ਅੰਮ੍ਰਿਤ ਛਕਾ ਲਿਆ, ਪਤਾ ਨਹੀਂ ਹੁਣ ਜਥੇਦਾਰ ਦਾ ਬਾਟਾ ਜਿਹੜਾ ਅੰਮ੍ਰਿਤ ਛਕਾਉਣੇ ਵਾਲਾ ਵੱਖਰਾ ਵੀ ਉਹ ਸਾਰੇ ਪਾਪ ਧੋ ਦਿੰਦਾ। ਇਸ ਕਰਕੇ ਜਥੇਦਾਰ ਸਾਹਿਬ ਨੂੰ ਪਹਿਲਾਂ ਤਾਂ ਕਹਿਣਾ ਨਹੀਂ ਸੀ ਚਾਹੀਦਾ, ਬਹੁਤ ਸਤਿਕਾਰਤ ਹਸਤੀ ਆ, ਵੱਡੇ ਸਥਾਨ ਉੱਤੇ ਬੈਠੇ ਨੇ, ਉਹਦੀ ਮਾਣ ਮਰਯਾਦਾ ਉਹਨਾਂ ਨੂੰ ਕਾਇਮ ਰੱਖਣੀ ਚਾਹੀਦੀ ਸੀ। ਜੇ ਕਹਿ ਵੀ ਦਿੱਤਾ ਸਾਨੂੰ ਅਚੰਭਾ ਵੀ ਕੋਈ ਨਹੀਂ, ਕਿਉਂਕਿ ਅਗਲੇ ਦੇ ਸਾਨ ਬਹੁਤ ਨੇ ਸਿਰ ਤੇ।
ਭਾਈ ਮਨਦੀਪ ਸਿੰਘ ਲਈ ਦਿਨ ਰਾਤ ਤੁਸੀਂ ਲੱਗੇ ਹੋਏ ਹੋ, ਪੰਥ ਦੇ ਸਾਂਝੇ ਉਮੀਦਵਾਰ ਦਾ ਨਾਮ ਦਿੱਤਾ ਹੈ, ਤਾਂ ਖਾਸ ਤੌਰ ਤੇ ਜਿਹੜੀਆਂ ਪੰਥਕ ਜਥੇਬੰਦੀਆਂ ਦੀਆਂ ਮੁੱਢਲੀਆਂ ਜ਼ਿੰਮੇਵਾਰੀਆਂ ਬਣਦੀਆਂ ਸੀ, ਲੱਗਦਾ ਕਿ ਗਰਾਊਂਡ ਤੇ ਕੰਮ ਹੋ ਰਿਹਾ ਉਹਨਾਂ?
ਜਿਹੜੀਆਂ ਪੰਥਕ ਜਥੇਬੰਦੀਆਂ ਨੇ ਇੱਥੇ ਨਾ ਵੱਖਰਾ ਵੱਖਰਾ, ਇੱਕ ਤਾਂ ਸਿਆਸੀ ਜਥੇਬੰਦੀਆਂ, ਇੱਕ ਪੰਥਕ ਜਥੇਬੰਦੀਆਂ। ਪੰਥਕ ਜਥੇਬੰਦੀਆਂ ਡਟੀਆਂ ਹੋਈਆਂ ਨੇ। ਤੁਸੀਂ ਦੇਖੋਗੇ ਨਿਹੰਗ ਜਥੇਬੰਦੀਆਂ, ਕਈ ਮਹਾਂਪੁਰਸ਼, ਅੱਜ ਵੀ ਉਹ ਲੋਕ ਆ ਰਹੇ ਨੇ ਜਿਹੜੇ ਲੋਕ ਪੰਜਾਬ ਤੇ ਪੰਥ ਨੂੰ ਪਿਆਰ ਕਰ ਰਹੇ ਨੇ। ਅੱਜ ਬਹੁਤ ਸਾਰੇ ਲੋਕ ਆ ਰਹੇ ਨੇ। ਹੁਣੇ ਹੁਣੇ ਉਹ ਜਿਹੜਾ ਆਪਣਾ ਕਲਾਕਾਰ ਆ ਗੁਰਚੇਤ ਚਿੱਤਰਕਾਰ ਜੀ, ਉਹ ਵੀ ਆ ਰਹੇ ਨੇ, ਨਵਜੋਤ ਕੌਰ ਲੰਬੀ ਜੀ, ਹੋਰ ਬਹੁਤ ਸਾਰੀਆਂ ਪੰਥਕ ਸ਼ਖਸੀਅਤਾਂ ਉਹ ਆ ਰਹੀਆਂ ਨੇ। ਹੁਣ ਅਖਾੜਾ ਮਗੂਗਾ। ਹੁਣ ਐਂ ਲੱਗਦਾ ਜਿਵੇਂ ਨਾ ਇੱਕ ਪਾਸੜ ਜਿਹਾ ਮੁਕਾਬਲਾ, ਸਾਡੀ ਟੱਕਰ ਝਾੜੂ ਵਾਲਿਆਂ ਨਾਲ ਆ, ਬਾਕੀ ਤਾਂ ਟੱਕਰ ਚੋਂ ਹੀ ਬਾਹਰ ਨੇ।
ਸੱਤਾਧਾਰੀਆਂ ਦੇ ਕੋਲੇ ਬਹੁਤ ਸਾਰੇ ਤਾਮਜਾਮ ਹੁੰਦੇ, ਲੱਗਦਾ ਕਿ ਮੁਕਾਬਲਾ ਹੋ ਜਾਊਗਾ?
ਬਿਲਕੁਲ ਜੀ ਹੋ ਜਾਊਗਾ। ਤਾਮ ਝਾਮ ਤਾਂ ਇਹਨਾਂ ਨੇ ਉੱਥੇ ਵੀ ਖਡੂਰ ਸਾਹਿਬ ਵੀ ਵਰਤ ਲਏ ਸੀ। ਤਾਮ ਝਾਮ ਨੂੰ ਕੀ ਹੁੰਦਾ, ਜੇ ਕੌਮ ਚਾਹੇ ਤਾਂ ਸਿਮਰਨਜੀਤ ਸਿੰਘ ਮਾਨ ਵਰਗਿਆਂ ਨੂੰ ਉਹ ਅੰਦਰ ਬੈਠਿਆਂ ਨੂੰ ਜਿਤਾ ਦਿੰਦੀ ਆ, ਸਰਦਾਰ ਅੰਮ੍ਰਿਤਪਾਲ ਸਿੰਘ ਜੀ ਨੂੰ ਅੰਦਰ ਬੈਠੇ। ਇਹ ਨਾਲੇ ਇਹ ਹਲਕੇ ਦਾ ਤਾਂ ਸੁਭਾਅ ਹੀ ਵੱਖਰਾ। ਇਹਨਾਂ ਨੇ ਜਥੇਦਾਰ ਮੋਹਨ ਸਿੰਘ ਤੋੜ ਵਰਗਿਆਂ ਨੂੰ ਜਿਤਾਇਆ ਅੰਦਰ ਬੈਠਿਆਂ ਨੂੰ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਅੰਦਰ ਬੈਠੇ ਨੂੰ ਜਿਤਾਇਆ, ਸਰਦਾਰ ਅੰਮ੍ਰਿਤਪਾਲ ਸਿੰਘ ਜੀ ਨੂੰ ਅੰਮ੍ਰਿਤ ਅੰਦਰ ਬੈਠਿਆਂ ਨੂੰ ਜਿਤਾਇਆ। ਇਹ ਲੋਕ ਤਾਂ ਅੰਦਰ ਬੈਠਿਆਂ ਨੂੰ ਜਿਤਾ ਦਿੰਦੇ, ਅਸੀਂ ਤਾਂ ਫੇਰ ਸੜਕਾਂ ਤੇ ਫਿਰਦੇ ਹਾਂ।
ਲੰਘੇ ਸਮੇਂ ਦੇ ਦਰਮਿਆਨ ਬੀਬੀ ਖਾਲੜਾ ਵਾਲੀ ਗਲਤੀ ਹੋਈ ਸੀ ਮਾਝੇ ਵਾਲਿਆਂ ਤੋਂ, ਲੱਗਦਾ ਕਿ ਹੁਣ ਤਾਂ ਨਹੀਂ ਉਹ ਗਲਤੀ ਦੁਹਰਾਈ ਜਾਊਗੀ?
ਨਹੀਂ, ਉਹ ਗਲਤੀ ਨਹੀਂ ਸੀ। ਉਹ ਮੈਨੂੰ ਐਂ ਲੱਗਦਾ ਵੀ ਲੋਕਾਂ ਨੂੰ ਇਸ ਗੱਲ ਦਾ ਯਕੀਨ ਹੀ ਨਹੀਂ ਸੀ ਕਿ ਬੀਬੀ ਖਾਲੜਾ ਇਸ ਢੰਗ ਦੇ ਨਾਲ ਤਕੜੇ ਹੋ ਜਾਣਗੇ। ਤੇ ਉਦੋਂ ਵੀ ਬਾਦਲ ਕਿਆਂ ਨੇ ਬੇੜੀ ਡੁਬੋਈ ਸੀ, ਉਦੋਂ ਵੀ ਉਹਨਾਂ ਨੇ ਆਪਣਾ ਉਮੀਦਵਾਰ ਦਿੱਤਾ ਸੀ। ਜਿੱਥੇ ਵੀ ਕੋਈ ਕੁਰਬਾਨੀ ਵਾਲਾ ਬੰਦਾ ਖੜੂਗਾ, ਉੱਥੇ ਹੀ ਏਜੰਸੀਆਂ ਸੁਖਬੀਰ ਸਿੰਘ ਬਾਦਲ ਨੂੰ ਭੇਜਦੀਆਂ ਨੇ। ਹੁਣ ਇੱਕ ਦੱਸੋ ਮੈਨੂੰ, ਜਿਹੜੀਆਂ ਪੁਰਾਣੀਆਂ ਚੋਣਾਂ ਹੋਈਆਂ ਨੇ, ਜਲੰਧਰ ਚੋਣ ਹੋਈ, ਤਿੰਨ ਚਾਰ ਚੋਣਾਂ ਪਹਿਲਾਂ ਹੋਈਆਂ, ਉਹਨਾਂ 'ਚ ਇਹਨਾਂ ਨੇ ਕੈਂਡੀਡੇਟ ਨਹੀਂ ਲਾਇਆ। ਉਦੋਂ ਖੁੱਲ੍ਹਾ ਛੱਡਤਾ ਮੈਦਾਨ ਬਰਨਾਲੇ ਦੀ ਸੀਟ ਦਾ, ਜਲੰਧਰ ਦੀ ਸੀਟ ਦਾ, ਇੱਕ ਸੀਟ ਹੋਰ ਸੀ, ਤਿੰਨ ਸੀਟਾਂ ਦੀ ਚੋਣ ਹੋਈ ਸੀ ਨਾ, ਉਦੋਂ ਤਾਂ ਸੁਖਬੀਰ ਬਾਦਲ ਨੇ ਚੋਣ ਲੜੀ ਨਹੀਂ। ਉਹ ਵੀ ਬਾਈ ਇਲੈਕਸ਼ਨ ਸੀ, ਉਹ ਕਾਹਤੇ ਨਹੀਂ ਲੜੀ? ਕਿਉਂਕਿ ਉਹ 'ਚ ਉਹ ਬੰਦੇ ਖੜਾਏ ਹੋਏ ਸੀ ਜਿਹੜੇ ਇਹਨਾਂ ਦੇ ਚਹੇਤੇ ਸੀ ਦੂਜੀਆਂ ਪਾਰਟੀਆਂ ਨੇ। ਜਿੱਥੇ ਵੀ ਕੋਈ ਧਰਮ ਦਾ ਬੰਦਾ ਖੜੂਗਾ, ਜਿੱਥੇ ਵੀ ਕੋਈ ਕੁਰਬਾਨੀ ਵਾਲਾ ਪਰਿਵਾਰ ਖੜੂਗਾ, ਉੱਥੇ ਏਜੰਸੀਆਂ ਸੁਖਬੀਰ ਸਿੰਘ ਬਾਦਲ ਨੂੰ ਵਰਤਦੀਆਂ ਨੇ ਕਿ ਕਿਉਂਕਿ ਇਹ ਤੋਂ ਵਧੀਆ ਉਹਨਾਂ ਦੇ ਕੰਮ ਦਾ ਬੰਦਾ ਕੋਈ ਹੈ ਹੀ ਨਹੀਂ।
ਸਿਆਸੀ ਲੋਕਾਂ ਦੇ ਕੋਲੇ ਬੜੇ ਦਾਅ ਪੇਚ ਹੁੰਦੇ, ਤੁਸੀਂ ਕਹਿੰਦੇ ਹੋ ਕਿ ਸਾਡਾ ਮੁਕਾਬਲਾ ਜਿਹੜਾ ਸੱਤਾਧਾਰੀਆਂ ਦੇ ਨਾਲ ਹੈ ਭਾਈ ਮਨਦੀਪ ਸਿੰਘ ਦਾ, ਤਾਂ ਜਿਹੜੀਆਂ ਪੋਲੀਟੀਕਲ ਧਿਰਾਂ ਹੁੰਦੀਆਂ ਨੇ ਇੰਟੈਲੈਕਚੁਅਲ ਤੌਰ ਤੇ ਇੱਕ ਦੂਜੇ ਨੂੰ ਸਮਰਥਨ ਕਰਕੇ, ਇਹ ਨਾ ਹੋਵੇ ਕਿ ਜਿਹੜੇ ਕਾਂਗਰਸ ਹੈ ਉਹ ਆਪ ਵਾਲਿਆਂ ਨੂੰ ਸਮਰਥਨ ਕਰਦੇ ਜਾਂ ਬੀਜੇਪੀ ਆਪ ਵਾਲਿਆਂ ਨੂੰ ਸਮਰਥਨ ਕਰਦੇ ਤੇ ਇੱਕ ਦੂਜੇ ਨੂੰ ਬੈਲੈਂਸ ਬਣਾ ਕੇ ਜਿਤਾ ਜਾਣ।
ਕਰ ਤਾਂ ਉਹੀ ਰਹੇ ਨੇ, ਕਿਉਂਕਿ ਰਾਜੇ ਵੜਿੰਗ ਦਾ ਊਲ ਜਲੂਲ ਬੋਲਣਾ, ਦਲਿਤਾਂ ਬਾਰੇ ਖਿਲਾਫ ਬੋਲਣਾ, ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਕਮਜ਼ੋਰ ਪੈਣਾ, ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਸਾਰੇ ਇਹ ਸੱਤਾਧਾਰੀ ਪਾਰਟੀ ਨਾਲ ਰਲੇ ਹੋਏ ਨੇ। ਤੁਸੀਂ ਦੇਖੋਗੇ ਇੱਥੇ ਬੀਜੇਪੀ ਦਿਖਾਉਣ ਨੂੰ ਚੋਣ ਲੜ ਰਹੀ ਆ, ਕੋਈ ਵੱਡਾ ਲੀਡਰ ਉਹਨਾਂ ਦਾ ਕਮਾਂਡ ਨਹੀਂ ਸੰਭਾਲ ਰਿਹਾ, ਤੇ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਉਹਨਾਂ ਦੀ ਸਾਰੀ ਪੰਜਾਬ ਦੀ ਪਾਰਟੀ ਸੁੱਤੀ ਪਈ ਆ, ਉਹਨਾਂ 'ਚੋਂ ਕੋਈ ਇੱਥੇ ਦਿਖ ਨਹੀਂ ਰਿਹਾ। ਮੈਨੂੰ ਲੱਗਦਾ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਖਦਸ਼ਾ ਨਾ, ਉਹ ਮੈਨੂੰ ਮਹਿਸੂਸ ਹੋ ਰਿਹਾ ਵੀ ਜਿਵੇਂ ਇਹਨਾਂ ਨੂੰ ਇਹ ਲੱਗਦਾ ਵੀ ਇਕੱਲੇ ਅਸੀਂ ਸੰਦੀਪ ਸਿੰਘ ਸਨੀ ਦਾ ਮੁਕਾਬਲਾ ਨਹੀਂ ਕਰ ਸਕਦੇ। ਇਹ ਕਾਂਗਰਸ, ਬੀਜੇਪੀ, ਅਕਾਲੀ ਦਲ ਬਾਦਲ ਤੇ ਆਮ ਆਦਮੀ ਪਾਰਟੀ, ਇਹ ਸਾਰੇ ਇੱਕ, ਕਿਉਂਕਿ ਉਮੀਦਵਾਰ ਸਾਰਿਆਂ ਦਾ ਸਾਂਝਾ, ਉਹੀ ਉਮੀਦਵਾਰ ਹਰਮੀਤ ਸਿੰਘ ਸੰਧੂ ਬਾਦਲ ਕਿਆਂ ਦਾ ਸੀ, ਉਹੀ ਉਮੀਦਵਾਰ ਇਹਨਾਂ ਦਾ। ਇਸ ਕਰਕੇ ਕਿਤੇ ਨਾ ਕਿਤੇ ਇਹ ਲੜਾਈ ਸਾਨੂੰ ਸਖਤ ਜਾਪਦੀ ਆ।
ਜੇ ਭਾਈ ਮਨਦੀਪ ਸਿੰਘ ਇਸ ਵਾਰ ਜਿੱਤ ਪ੍ਰਾਪਤ ਕਰ ਜਾਂਦੇ ਨੇ ਤਾਂ ਲੱਗਦਾ ਕਿ ਸਤਾਈ ਦੇ ਵਿੱਚ ਜਿਹੜੀ ਪੰਥਕ ਪੋਲਿਟਿਕਸ ਹੈ ਮੁੱਢ ਬਾਜੂਗਾ ਉਹਦਾ?
ਇਹ ਮੁੱਢ ਤਾਂ ਵੱਜ ਗਿਆ ਜੀ, ਮੁੱਢ ਤਾਂ ਵੱਜ ਗਿਆ, ਮੁੱਢ ਤਾਂ ਖਡੂਰ ਸਾਹਿਬ ਦੀ ਚੋਣ ਨੇ ਬੰਨਤਾ, ਮੁੱਢ ਸਾਡਾ ਲੜਨਾ ਉਹੀ ਸਾਬਤ ਕਰ ਗਿਆ। ਸਾਡੀ ਪਾਰਟੀ ਦੀ ਉਮਰ ਕਿੰਨੀ ਕਾ? ਇੱਕ ਸਾਲ। ਇੱਕ ਸਾਲ ਦੇ ਵਿੱਚ ਤਾਂ ਬੰਦਿਆਂ ਕੋਲ ਨਾ ਸਾਡੇ ਕੋਲੇ ਢਾਂਚਾ, ਨਾ ਸਾਡੇ ਕੋਲੇ ਬੰਦੇ, ਨਾ ਸਾਡੇ ਕੋਲੇ ਫੰਡ, ਨਾ ਸਾਡੇ ਕੋਲੇ ਲੋਕ, ਫਿਰ ਵੀ ਸਾਡੇ ਵਰਕਰ ਡਟ ਕੇ ਲੜੇ ਹੋਏ ਨੇ। ਕੋਈ ਬੂਥ ਵਿਹਲਾ ਨਹੀਂ, ਕੋਈ ਪਿੰਡ ਵਿਹਲਾ ਨਹੀਂ, ਕੋਈ ਮੁਹੱਲਾ ਵਿਹਲਾ ਨਹੀਂ। ਯਾਰ ਇਹ ਸਾਡੇ ਲਈ ਤਾਂ ਜਿੱਤ ਆ, ਅਸੀਂ ਤਾਂ ਜਿੱਤਣ ਤੋਂ ਪਹਿਲਾਂ ਹੀ ਜਿੱਤੇ ਪਏ ਆ। ਤੇ ਨਾਲੇ ਸਰਦਾਰ ਮਨਦੀਪ ਸਿੰਘ ਉਹ ਹੁਣ ਵੀ ਜਿੱਤੂਗਾ ਤੇ ਸਤਾਈ 'ਚ ਵੀ ਜਿੱਤੂਗਾ।
ਬਿਲਕੁਲ, ਸੰਦੀਪ ਸਿੰਘ ਰਪਾਲੋਂ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਲਗਾਤਾਰ ਗਰਾਊਂਡ ਤੇ ਵਿਚਰ ਕੇ ਜਿਹੜਾ ਉਹਨਾਂ ਦੇ ਵੱਲੋਂ ਆਪਦਾ ਫਰਜ਼ ਨਿਭਾਇਆ ਜਾ ਰਿਹਾ, ਪਰ ਦੇਖਣਾ ਹੋਵੇਗਾ ਕਿ ਭਵਿੱਖ ਦੇ ਵਿੱਚ ਕਿਸ ਤਰੀਕੇ ਦੀ ਰਣਨੀਤੀ ਤੈਅ ਕੀਤੀ ਜਾ ਸਕਦੀ ਹੈ। ਅੱਗੇ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।